ਸਾਰੀ ਸਮੁੱਚੀ ਸਟੇਜ ਤੇ ਬੈਠੀ ਲੀਡਰਸ਼ਿਪ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਹੁਣ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜੋਧ ਸਿੰਘ ਜੀ ਸਮਰਾ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਦਲ ਸਾਹਿਬ, ਸ਼ਾਇਦ ਤੁਹਾਨੂੰ ਨਾ ਅੱਜ ਦੀ ਜੁਆਇਨਿੰਗ ਦੀ ਅਹਿਮੀਅਤ ਨਹੀਂ ਸ਼ਾਇਦ ਹਲੇ ਸਮਝ ਆਈ ਆ। ਤੁਸੀਂ ਵੇਖੋ, ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ, ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜੁਆਇਨਿੰਗ ਹੋਣ ਲੱਗੀ ਹੈ, ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ, ਕਿਉਂਕਿ ਇਹ ਛੋਟੀ ਮੋਟੀ ਜੁਆਇਨਿੰਗ ਨਹੀਂ, ਵਜ਼ੀਰ ਹੈ। ਹਾਂਜੀ ਹਾਂ, ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਤਲੂਗਾ। ਤੁਸੀਂ ਇਹ ਵੇਖੋ, ਉਹ ਮੌਕੇ ਦਾ ਵਜ਼ੀਰ, ਢਾਈ ਸਾਲ ਹਲੇ ਸਰਕਾਰ ਰਹਿੰਦੀ ਹੈ, ਅਜਨਾਲਾ ਹਲਕਾ ਉਹਦਾ ਆਪਣਾ ਹਲਕਾ, ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜੁਆਇਨਿੰਗ ਕਰਾ ਦੇਵੇ, ਇਹ ਕਿਤੇ ਛੋਟੀ ਮੋਟੀ ਗੱਲ ਨਾ ਸਮਝ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ, ਇਹਨਾਂ ਦਾ ਰਿਕਾਰਡ ਹੈ ਪਿੰਡਾਂ 'ਚ। ਇਹ ਬਹੁਤ ਹੀ ਕਾਬਲ ਲੋਕ ਨੇ, ਜਿਨ੍ਹਾਂ ਨੇ ਪਿਛਲੇ ਸਮਿਆਂ 'ਚ ਕਈ ਸਰਕਾਰਾਂ ਬਣਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ। ਔਰ ਮੈਂ ਦੂਜੀ ਗੱਲ ਬਾਦਲ ਸਾਹਿਬ ਤੁਹਾਨੂੰ ਦੱਸ ਦਿਆਂ, ਵੈਸੇ ਨਾ ਤੁਹਾਨੂੰ ਅੱਜ ਪ੍ਰੋਗਰਾਮ ਕੱਲਾ ਅਜਨਾਲੇ ਦਾ ਹੀ ਕਰਨਾ ਚਾਹੀਦਾ ਸੀ, ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ, ਗੱਲ ਇਹਨਾਂ ਦੇ ਸਨਮਾਨ ਦੀ ਹੈ, ਜਿਹੜਾ ਅੱਜ ਸਰਕਾਰ ਹੁੰਦਿਆਂ ਕੱਲ ਰਾਤ ਤੱਕ ਮੈਨੂੰ ਪਤਾ, ਰਾਤ ਤੱਕ ਇਹਨਾਂ ਨੂੰ ਦਬਕੇ ਵੱਜਦੇ ਰਹੇ, ਮੁੱਖ ਮੰਤਰੀ ਤੱਕ ਦੇ ਫੋਨ ਆਉਂਦੇ ਰਹੇ ਕਿ ਭਾਈ ਤੁਸੀਂ ਪਾਰਟੀ ਨਾ ਛੱਡਿਓ, ਨਹੀਂ ਤਾਂ ਬਹੁਤ ਵੱਡਾ ਮੇਰਾ ਨੁਕਸਾਨ ਹੋ ਜਾਣਾ। ਮਗਰ ਇਹਨਾਂ ਦਾ ਜਿਗਰਾ ਵੇਖੋ, ਇਹਨਾਂ ਨੂੰ ਇਹ ਵੀ ਪਤਾ ਅੱਜ ਦੀ ਜੁਆਇਨਿੰਗ ਤੋਂ ਬਾਅਦ ਮੈਨੂੰ ਕਿਉਂਕਿ ਮਿਲੇ ਸੀ, ਮੈਨੂੰ ਕਹਿ ਕੇ ਗਏ ਕਿ ਸਾਨੂੰ ਪਤਾ ਕਿ ਸਾਡੇ ਤੇ ਪਰਚੇ ਵੀ ਹੋਣੇ ਆ। ਕੱਲ ਤੱਕ ਇਹ ਚੰਗੇ ਸਨ, ਅੱਜ ਤੋਂ ਬਾਅਦ ਇਹਨਾਂ 'ਚ ਨੁਕਸ ਹੀ ਨੁਕਸ ਲੱਭਣੇ ਆ।
Subscribe to One India channel and never miss an update.